ਰਾਮ ਰਾਮ ਜੀ। ਸ਼੍ਰੀ ਲਹਿਣਾ ਜੀ ਨੂੰ ਗੁਰਿਆਈ ਮਿਲਣੀ ਤੇ ਜਪਜੀ ਸਾਹਿਬ ਦਾ ਮਹੱਤਵ। ਸ਼੍ਰੀ ਗੁਰੂ ਲਹਿਣਾ ਜੀ ਦੀ ਪ੍ਰੀਖਿਆ ਬਹੁਤ ਵਾਰ ਨਾਨਕ ਜੀ ਨੇ ਲਿੱਤੀ ਅਤੇ ਨਾਨਕ ਜੀ ਭਾਈ ਲਹਿਣਾ ਉੱਤੇ ਬਹੁਤ ਪ੍ਰਸੰਨ ਰਹਿੰਦੇ। ਸਾਰਿਆਂ ਨੇ ਇਹ ਅਨੁਮਾਨ ਲਾ ਲਿਆ ਕਿ ਨਾਨਕ ਜੀ ਆਪਣੀ ਗੁਰਗੱਦੀ Bhai Lehna Ji ਨੂੰ ਹੀ ਦੇਣਗੇ। ਜਦੋਂ ਮਾਤਾ ਸੁਲੱਖਣੀ ਜੀ ਨੇ ਸ਼ਬਦ ਸੁਣੇ ਤਾਂ ਮਾਤਾ ਸੁਲੱਖਣੀ ਜੀ ਧਰਮਸ਼ਾਲਾ ਵਿੱਚ ਆਪਣੇ ਦੋਹਾਂ ਪੁੱਤਰਾਂ ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲక్ష్ਮੀ ਦਾਸ ਜੀ ਨਾਲ ਆਈ। ਉੱਥੇ ਕੁਝ ਸਿੱਖ ਵੀ ਬਿਰਾਜਮਾਨ ਸਨ। ਮਾਤਾ ਸੁਲੱਖਣੀ ਜੀ ਨੇ ਕਿਹਾ ਕਿ ਮੈਂ ਸੁਣਿਆ ਹੈ ਕਿ ਤੁਸੀਂ ਗੱਦੀ ਆਪਣੇ ਯੋਗ ਪੁੱਤਰਾਂ ਨੂੰ ਛੱਡ ਕੇ ਇੱਕ ਸੇਵਾਦਾਰ ਨੂੰ ਦੇਣੀ ਹੈ। ਇਹ ਬਹੁਤ ਗਲਤ ਹੈ। ਪੁੱਤਰਾਂ ਨਾਲ ਹੀ ਵੰਸ਼ ਚੱਲਦਾ ਹੈ, ਪੁੱਤਰਾਂ ਨਾਲ ਹੀ ਉਪਮਾ ਹੁੰਦੀ ਹੈ। ਸੰਸਾਰ ਵਿੱਚ ਆਪਣੀ ਗੱਦੀ ਸਾਰੇ ਰਾਜੇ ਮਹਾਰਾਜੇ ਵੀ ਆਪਣੇ ਪੁੱਤਰਾਂ ਨੂੰ ਹੀ ਦਿੰਦੇ ਨੇ। ਤੁਹਾਡੇ ਅੱਗੇ ਮੇਰੀ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਪੁੱਤਰਾਂ ਨੂੰ ਹੀ ਆਪਣੀ ਗੁਰਗੱਦੀ ਦੇਣੀ ਹੈ। ਤੁਸੀਂ ਆਪਣੇ ਪੁੱਤਰਾਂ ਨੂੰ ਗੁਰਗੱਦੀ ਦੇ ਕੇ ਆਪਣੇ ਵੰਸ਼ ਦੀ ਲਾਜ ਰੱਖੋ। ਇਹਨਾਂ ਨਾਲ ਤੁਸੀਂ ਗਲਤ ਨਾ ਕਰੋ, ਗੱਦੀ ਇੱਕ ਸੇਵਾਦਾਰ ਨੂੰ ਨਾ ਦਿਓ। ਨਾਨਕ ਜੀ ਕੁਝ ਚਿਰ ਚੁੱਪ ਰਹੇ। ਫਿਰ ਉੱਥੇ ਇੱਕ ਬਿੱਲੀ ਆਪਣੇ ਮੂੰਹ 'ਚ ਮਰਿਆ ਹੋਇਆ ਚੂਹਾ ਲੈ ਕੇ ਆਈ। ਸੇਵਾਦਾਰਾਂ ਨੇ ਬਿੱਲੀ ਨੂੰ ਭਜਾ ਦਿੱਤਾ। ਬਿੱਲੀ ਡਰ ਕੇ ਚੂਹਾ ਉੱਥੇ ਛੱਡ ਕੇ ਦੌੜ ਗਈ। ਨਾਨਕ ਜੀ ਨੇ ਬਾਬਾ ਸ਼੍ਰੀ ਚੰਦ ਨੂੰ ਕਿਹਾ ਕਿ ਸ਼੍ਰੀ ਚੰਦ ਜੀ, ਇਸ ਚੂਹੇ ਨੂੰ ਚੁੱਕ ਕੇ ਬਾਹਰ ਸੁੱਟ ਆਓ। ਸ਼੍ਰੀ ਚੰਦ ਜੀ ਨੇ ਕਿਹਾ ਕਿ ਮੈਂ ਇਸ ਚੂਹੇ ਨੂੰ ਨਹੀਂ ਹੱਥ ਲਾਣਾ, ਮੈਂ ਇਸ ਮਰੇ ਹੋਏ ਚੂਹੇ ਨੂੰ ਹੱਥ ਲਾ ਕੇ ਅਪਵਿੱਤਰ ਨਹੀਂ ਹੋਣਾ। ਜੇ ਤੁਸੀਂ ਕਹਿੰਦੇ ਹੋ ਤਾਂ ਕਿਸੇ ਸਿੱਖ ਕੋਲੋਂ ਚੁਕਵਾ ਦਿੰਦਾ ਹਾਂ। ਫਿਰ ਨਾਨਕ ਜੀ ਨੇ ਕਿਹਾ, ਲక్ష్ਮੀ ਦਾਸ ਜੀ, ਤੁਸੀਂ ਇਸ ਚੂਹੇ ਨੂੰ ਚੁੱਕ ਕੇ ਬਾਹਰ ਸੁੱਟ ਆਓ। ਲక్ష్ਮੀ ਦਾਸ ਜੀ ਨੇ ਕਿਹਾ ਕਿ ਭਾਈ ਜੀ ਠੀਕ ਕਹਿੰਦੇ ਨੇ, ਇਸ ਮਰੇ ਹੋਏ ਚੂਹੇ ਨੂੰ ਅਸੀਂ ਕਿਉਂ ਚੁੱਕੀਏ? ਇਸ ਮਰੇ ਹੋਏ ਨੂੰ ਚੁੱਕਣਾ ਮੈਨੂੰ ਸਹੀ ਨਹੀਂ ਲੱਗਦਾ, ਮੈਂ ਨਹੀਂ ਚੁੱਕਣਾ। ਤੁਸੀਂ ਕਿਸੇ ਸੇਵਾਦਾਰ ਨੂੰ ਕਹਿ ਦਿਓ, ਕਿਸੇ ਸਿੱਖ ਨੂੰ ਕਹਿ ਦਿਓ। ਜਦੋਂ ਨਾਨਕ ਜੀ ਨੇ ਸੁਲੱਖਣੀ ਜੀ ਵੱਲ ਵੇਖਿਆ ਤੇ ਕਿਹਾ ਕਿ ਹੁਣ ਲਹਿਣਾ ਜੀ ਨੂੰ ਮੈਂ ਆਗਿਆ ਕਰਦਾ ਹਾਂ। ਲਹਿਣਾ ਜੀ ਨੂੰ ਕਿਹਾ, ਲਹਿਣਾ ਜੀ, ਹੁਣ ਤੁਸੀਂ ਇਸ ਚੂਹੇ ਨੂੰ ਬਾਹਰ ਸੁੱਟ ਦਿਓ। ਹਲੇ ਨਾਨਕ ਜੀ ਦਾ ਵਾਕ ਪੂਰਾ ਵੀ ਨਹੀਂ ਹੋਇਆ ਤੇ ਲਹਿਣਾ ਜੀ ਨੇ ਉਸ ਮਰੇ ਹੋਏ ਚੂਹੇ ਨੂੰ ਚੁੱਕ ਕੇ ਬਾਹਰ ਸੁੱਟ ਦਿੱਤਾ। ਨਾਨਕ ਜੀ ਨੇ ਕਿਹਾ ਕਿ ਦੇਖੋ ਸੁਲੱਖਣੀ ਜੀ, ਤੁਹਾਡੇ ਪੁੱਤਰ ਤੇ ਸਾਡੀ ਆਗਿਆ ਨਹੀਂ ਮੰਨਦੇ, ਪਰ ਇਹ ਲਹਿਣਾ ਜੀ ਸਾਡੇ ਵਚਨ ਪੂਰੇ ਹੋਣ ਤੋਂ ਪਹਿਲਾਂ ਹੀ ਸਾਡੀ ਆਗਿਆ ਮੰਨ ਲੈਂਦਾ ਹੈ। ਪਾਣੀ ਹਮੇਸ਼ਾ ਨੀਵੇਂ ਥਾਂ ਹੀ ਜਾਂਦਾ ਹੈ, ਇਸ ਵਿੱਚ ਕਿਸੇ ਦਾ ਜ਼ੋਰ ਨਹੀਂ ਚੱਲਦਾ। ਇਹ ਪਰਮਾਤਮਾ ਦੀ ਆਗਿਆ ਹੈ, ਅਕਾਲ ਪੁਰਖ ਦੀ ਆਗਿਆ ਹੈ, ਇਸ ਵਿੱਚ ਤੁਹਾਡਾ ਜਾਂ ਮੇਰਾ ਜ਼ੋਰ ਨਹੀਂ ਹੈ। Bhai Lehna Ji ਨੂੰ ਗੁਰੂ ਗੱਦੀ ਮਿਲਣਾ ਅਕਾਲ ਪੁਰਖ ਦਾ ਹੁਕਮ ਹੈ। ਇਸ ਵਿੱਚ ਤੁਸੀਂ, ਮੇਰੇ ਦੋਨੇ ਪੁੱਤਰ ਜਾਂ ਮੈਂ ਵੀ ਕੁਛ ਨਹੀਂ ਕਰ ਸਕਦਾ। ਮੇਰੇ ਪੁੱਤਰ ਯੋਗ ਹਨ, ਇਸ ਵਿੱਚ ਕੋਈ ਦੋ ਰਾਏ ਨਹੀਂ, ਪਰ ਮੇਰੀ ਆਗਿਆ ਦਾ ਪਾਲਨ ਪੂਰਨ ਰੂਪ ਵਿੱਚ Bhai Lehna Ji ਹੀ ਕਰਦੇ ਨੇ। Bhai Lehna Ji ਗੁਰਗੱਦੀ ਦੇ ਸਹੀ ਉੱਤਰਾਧਿਕਾਰੀ ਨੇ।
ਇਹ ਸੁਣ ਕੇ ਸੁਲੱਖਣੀ ਜੀ ਵਾਪਸ ਆਪਣੇ ਘਰ ਚਲੇ ਗਏ। ਫਿਰ ਕੁਝ ਸਮਾਂ ਬੀਤਿਆ। ਨਾਨਕ ਜੀ ਨੇ ਇੱਕ ਰਾਤ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ ਕਿ ਮੇਰਾ ਚਾਦਰਾ ਜਾ ਕੇ ਨਦੀ ਵਿੱਚੋਂ ਧੋ ਕੇ ਸੁਕਾ ਲਿਆਓ। ਬਾਬਾ ਸ਼੍ਰੀ ਚੰਦ ਨੇ ਕਿਹਾ ਕਿ ਬਹੁਤ ਸਰਦ ਰਾਤ ਹੈ, ਠੰਡ ਹੈ, ਇਤਨੀ ਠੰਡ ਵਿੱਚ ਮੈਂ ਚਾਦਰਾ ਧੋਣ ਜਾਵਾਂਗਾ, ਮੇਰੇ ਹੱਥ ਠਰ ਜਾਣਗੇ। ਸਵੇਰੇ ਕਹੋਗੇ ਤੇ ਸੂਰਜ ਚੜ੍ਹਨ ਦੇ ਬਾਅਦ ਕਿਸੇ ਸਿੱਖ ਕੋਲੋਂ ਮੈਂ ਧਵਾ ਦਿਆਂਗਾ। ਫਿਰ ਲਕਸ਼ਮੀ ਦਾਸ ਜੀ ਨੂੰ ਕਿਹਾ ਕਿ ਜਾ ਕੇ ਚਾਦਰਾ ਧੋ ਕੇ ਸੁਕਾ ਲਿਆਓ। ਲਕਸ਼ਮੀ ਦਾਸ ਜੀ ਨੇ ਵੀ ਕਿਹਾ ਕਿ ਅੱਧੀ ਰਾਤ ਦਾ ਸਮਾਂ ਹੈ, ਠੰਡ ਬਹੁਤ ਜ਼ਿਆਦਾ ਹੈ, ਇਸ ਠੰਡ ਵਿੱਚ ਧੋ ਕੇ ਸੁਕਾਉਣਾ ਬਹੁਤ ਮੁਸ਼ਕਿਲ ਹੈ, ਸਵੇਰੇ ਮੈਂ ਕਿਸੇ ਸੇਵਾਦਾਰ ਤੋਂ ਸੁਕਾ ਦੇਵਾਂਗਾ, ਧਵਾ ਦੇਵਾਂਗਾ। ਫਿਰ ਨਾਨਕ ਜੀ ਨੇ ਲਹਿਣਾ ਜੀ ਨੂੰ ਕਿਹਾ ਕਿ ਮੇਰਾ ਚਾਦਰਾ ਧੋ ਕੇ ਸੁਕਾ ਲਿਆਓ। ਉਸੀ ਖਿੰਨ ਵਿੱਚ ਲਹਿਣਾ ਜੀ ਉੱਠੇ, ਚਾਦਰਾ ਲਿਆ ਅਤੇ ਨਦੀ ਵੱਲ ਚਲੇ ਗਏ। ਜਦੋਂ ਨਦੀ ਦੇ ਕਿਨਾਰੇ ਪੁੱਜੇ ਤੇ ਕੀ ਦੇਖਿਆ ਕਿ ਸੂਰਜ ਚੜ੍ਹਿਆ ਹੋਇਆ ਹੈ, ਧੁੱਪ ਬਹੁਤ ਤੇਜ਼ ਹੈ। ਕੁਝ ਹੀ ਸਮੇਂ ਵਿੱਚ ਚਾਦਰਾ ਧੋ ਕੇ ਸੁੱਕ ਗਿਆ ਅਤੇ ਉਹ ਵਾਪਸ ਨਾਨਕ ਜੀ ਨੂੰ ਭੇਟਾ ਕਰਨ ਵਾਸਤੇ ਲੈ ਆਏ। ਨਾਨਕ ਜੀ ਦੇ ਕੋਲ ਆ ਕੇ ਉਹ ਨਾਨਕ ਜੀ ਦੇ ਚਰਨਾਂ 'ਚ ਢਹਿ ਪਏ ਕਿ ਤੁਸੀਂ ਤੇ ਰਾਤ ਨੂੰ ਵੀ ਸੂਰਜ ਚੜ੍ਹਾਉਣ ਦੀ ਸਮਰੱਥਾ ਰੱਖਦੇ ਹੋ, ਤੁਸੀਂ ਅਕਾਲ ਪੁਰਖ ਦਾ ਰੂਪ ਹੀ ਹੋ। ਨਾਨਕ ਜੀ ਵੀ ਉਹਨਾਂ ਦੀ ਆਗਿਆ ਪਾਲਣ ਦੇ ਕੇ ਬਹੁਤ ਪ੍ਰਸੰਨ ਹੋਏ। ਫਿਰ ਕੁਝ ਦਿਨ ਬੀਤੇ। ਇੱਕ ਦਿਨ ਨਾਨਕ ਜੀ ਆਪਣੇ ਸਿੱਖਾਂ ਨਾਲ ਜੰਗਲ ਵਿੱਚੋਂ ਕਿਤੇ ਜਾ ਰਹੇ ਸਨ। ਰਸਤੇ ਵਿੱਚ ਇੱਕ ਚਿੱਕੜ ਸੀ। ਨਾਨਕ ਜੀ ਨੇ ਆਪਣਾ ਕਹਿਣ ਦਾ ਕਟੋਰਾ ਚੁੱਕ ਕੇ ਚਿੱਕੜ ਵਿੱਚ ਸੁੱਟ ਦਿੱਤਾ ਅਤੇ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ ਕਿ ਸ਼੍ਰੀ ਚੰਦ ਜੀ, ਇਹ ਕਟੋਰਾ ਚਿੱਕੜ ਚੋਂ ਲੈ ਆਓ। ਸ਼੍ਰੀ ਚੰਦ ਜੀ ਨੇ ਕਿਹਾ, ਜੇ ਲੈ ਕੇ ਹੀ ਆਉਣਾ ਸੀ ਤੁਸੀਂ ਸੁੱਟਿਆ ਕਿਉਂ? ਮੇਰੇ ਕੀਮਤੀ ਵਸਤਰ ਨੇ, ਮੈਂ ਚਿੱਕੜ ਵਿੱਚ ਜਾਵਾਂਗਾ, ਵਸਤਰ ਖਰਾਬ ਹੋ ਜਾਣਗੇ, ਕਿਸੇ ਸੇਵਾਦਾਰ ਨੂੰ ਕਹਿ ਦਿਓ। ਫਿਰ ਲਕਸ਼ਮੀ ਦਾਸ ਜੀ ਨੂੰ ਕਿਹਾ। ਲਕਸ਼ਮੀ ਦਾਸ ਜੀ ਨੇ ਵੀ ਕਿਹਾ ਕਿ ਮੈਂ ਵੀ ਬਹੁਤ ਕੀਮਤੀ ਵਸਤਰ ਪਾਏ ਹੋਏ ਨੇ, ਇਹ ਛੋਟਾ ਕੰਮ ਮੈਂ ਕਰਦਾ ਚੰਗਾ ਨਹੀਂ ਲੱਗਦਾ, ਤੁਹਾਡੇ ਨੇ ਸਿੱਖ ਨੇ, ਸੇਵਾਦਾਰ ਨੇ, ਇਹਨਾਂ ਨੂੰ ਕਹਿ ਦਿਓ। ਫਿਰ ਨਾਨਕ ਜੀ ਨੇ ਲਹਿਣਾ ਜੀ ਨੂੰ ਕਿਹਾ। ਲਹਿਣਾ ਜੀ ਉਸੇ ਵੇਲੇ ਚਿੱਕੜ ਵਿੱਚ ਛਾਲ ਮਾਰ ਕੇ ਕਟੋਰਾ ਸਾਫ਼ ਕਰਕੇ ਨਾਨਕ ਜੀ ਕੋਲ ਲੈ ਆਏ। ਨਾਨਕ ਜੀ ਬਹੁਤ ਪ੍ਰਸੰਨ ਹੋਏ। ਨਾਨਕ ਜੀ ਨੇ ਕਿਹਾ ਕਿ ਇਹ ਕਟੋਰਾ ਨਹੀਂ ਤੁਸੀਂ ਚਿੱਕੜ ਚੋਂ ਕੱਢਿਆ, ਪੂਰੀ ਲੁਕਾਈ ਹੀ ਚਿੱਕੜ ਚੋਂ ਕੱਢ ਲਿੱਤੀ ਹੈ। ਜਿਸ ਤਰ੍ਹਾਂ ਤੁਸੀਂ ਇਸ ਕਟੋਰੇ ਨੂੰ ਚਿੱਕੜ ਚੋਂ ਕੱਢਿਆ ਹੈ, ਤੁਸੀਂ ਬਹੁਤ ਸਾਰੇ ਕਲਯੁਗੀ ਲੋਕਾਂ ਨੂੰ ਵੀ ਇਸ ਚਿੱਕੜ ਰੂਪੀ ਪਾਪ ਚੋਂ ਕੱਢ ਕੇ ਪਰਮਾਤਮਾ ਨਾਲ ਜੋੜ ਦੇਵੋਗੇ। ਜੋ ਵੀ ਤੁਹਾਡੇ ਚਰਨਾਂ ਨਾਲ ਲੱਗੇਗਾ ਉਹ ਪਰਮਾਤਮਾ ਦੀ ਪ੍ਰਾਪਤੀ ਸਹਿਜ ਹੀ ਕਰ ਲਵੇਗਾ। ਇਸ ਤਰ੍ਹਾਂ ਨਾਨਕ ਜੀ ਨੇ ਬਹੁਤ ਸਾਰੀਆਂ ਪ੍ਰੀਖਿਆਵਾਂ ਲਿੱਤੀਆਂ।
ਅਤੇ ਆਪਣੇ ਬੱਚਿਆਂ ਨੂੰ ਇਹ ਦੱਸਿਆ ਕਿ ਮੈਂ ਜੋ ਗੁਰੂ ਗੱਦੀ ਦੇਣ ਲੱਗਾ ਹਾਂ ਲਹਿਣਾ ਜੀ ਨੂੰ, ਇਹ ਇਸ ਕਰਕੇ ਦੇਣ ਲੱਗਾ ਹਾਂ ਕਿ ਮੇਰੀ ਆਗਿਆ ਦਾ ਪਾਲਨ ਪੂਰੇ ਮਨ ਨਾਲ ਕਰਦੇ ਹਨ, ਤਾਂ ਕਿ ਉਹਨਾਂ ਦੇ ਪੁੱਤਰਾਂ ਦੇ ਮਨ ਵਿੱਚ ਵੀ ਕੋਈ ਮਤਭੇਦ ਨਾ ਰਹੇ। ਤਾਂ ਕਰਕੇ ਇਹ ਸਾਰੀ ਲੀਲਾ ਉਹਨਾਂ ਨੇ ਕੀਤੀ। ਪਰ ਬਾਬਾ ਬੁੱਢਾ ਜੀ ਦੇ ਮਨ 'ਚ ਆ ਗਿਆ ਕਿ ਮੈਂ ਵੀ ਨਾਨਕ ਜੀ ਦੀ ਸਾਰੀ ਗੱਲਾਂ ਦਾ ਪਾਲਣ ਕਰਦਾ ਹਾਂ, ਪਰ ਗੁਰੂ ਗੱਦੀ ਉਹ ਲਹਿਣਾ ਜੀ ਨੂੰ ਦੇਣ ਲੱਗੇ ਨੇ। ਜੋ ਪ੍ਰੇਮ ਲਹਿਣਾ ਜੀ ਨਾਲ ਕਰਦੇ ਨੇ, ਉਹ ਮੇਰੇ ਨਾਲ ਨਹੀਂ ਕਰਦੇ। ਨਾਨਕ ਜੀ ਮਨ ਵਿੱਚ ਮੁਸਕਰਾਉਣ ਲੱਗ ਪਏ। ਇੱਕ ਰਾਤ ਨਾਨਕ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਦੇਖੋ ਹਾਂ ਕਿੰਨੀ ਰਾਤ ਬਤੀਤ ਹੋ ਗਈ ਹੈ। ਬਾਬਾ ਬੁੱਢਾ ਜੀ ਨੇ ਕਿਹਾ ਕਿ ਅੱਧੀ ਰਾਤ ਬਤੀਤ ਹੋ ਗਈ ਹੈ। ਨਾਨਕ ਜੀ ਨੇ ਕਿਹਾ, ਨਹੀਂ, ਚੰਗੀ ਤਰ੍ਹਾਂ ਵੇਖੋ, ਇੱਕ ਪਹਿਰ ਰਾਤ ਰਹਿ ਗਈ ਹੈ। ਫਿਰ ਬਾਬਾ ਬੁੱਢਾ ਜੀ ਨੇ ਦੇਖਿਆ, ਕਹਿੰਦੇ ਨਹੀਂ, ਅੱਧੀ ਰਾਤ ਬਤੀਤ ਹੋਈ ਹੈ। ਨਾਨਕ ਜੀ ਨੇ ਫਿਰ ਕਿਹਾ ਕਿ ਫਿਰ ਦੇਖੋ। ਇਸ ਤਰ੍ਹਾਂ 3-4 ਵਾਰ ਬਾਬਾ ਬੁੱਢਾ ਜੀ ਨੇ ਵੇਖਿਆ ਅਤੇ ਚਾਰੇ ਵਾਰ ਹੀ ਕਿਹਾ ਕਿ ਰਾਤ ਅੱਧੀ ਬਤੀਤ ਹੋਈ ਹੈ। ਫਿਰ ਨਾਨਕ ਜੀ ਨੇ Bhai Lehna Ji ਨੂੰ ਭੇਜਿਆ, ਹੁਣ ਤੁਸੀਂ ਦੇਖੋ ਰਾਤ ਕਿੰਨੀ ਬਤੀਤ ਹੋਈ ਹੈ। ਲਹਿਣਾ ਜੀ ਨੇ ਵੀ ਤਾਰਿਆਂ ਦਾ ਅਨੁਮਾਨ ਲਾ ਕੇ ਕਿਹਾ ਕਿ ਰਾਤ ਅੱਧੀ ਬਤੀਤ ਹੋਈ ਹੈ। ਨਾਨਕ ਜੀ ਨੇ ਕਿਹਾ, ਨਹੀਂ, ਫਿਰ ਜਾ ਕੇ ਦੇਖ, ਪਹਿਰ ਇੱਕ ਰਾਤ ਰਹਿ ਗਈ ਹੈ। ਫਿਰ ਲਹਿਣਾ ਜੀ ਗਏ। ਲਹਿਣਾ ਜੀ ਨੇ ਬਾਹਰ ਜਾ ਕੇ ਫਿਰ ਤਾਰਿਆਂ ਨੂੰ ਦੇਖਿਆ ਕਿ ਰਾਤ ਤੇ ਅੱਧੀ ਹੀ ਬੀਤੀ ਹੈ, ਨਾਨਕ ਜੀ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਲਹਿਣਾ ਜੀ ਨੇ ਫਿਰ ਆ ਕੇ ਕਿਹਾ ਕਿ ਨਾਨਕ ਜੀ, ਮੈਂ ਖਿਮਾ ਮੰਗਦਾ ਹਾਂ, ਮੇਰੀ ਅੱਖਾਂ ਨੀਂਦ ਨਾਲ ਭਰੀਆਂ ਹੋਈਆਂ ਸਨ, ਮੈਂ ਚੰਗੀ ਤਰ੍ਹਾਂ ਵੇਖ ਨਾ ਸਕਿਆ। ਰਾਤ ਜਿੰਨੀ ਤੁਸੀਂ ਬਿਤਾਈ ਹੈ ਉਨੀ ਬੀਤੀ ਹੈ ਤੇ ਜਿੰਨੀ ਤੁਸੀਂ ਰੱਖੀ ਹੈ ਉਨੀ ਬਚੀ ਹੋਈ ਹੈ। ਇਹ ਸੁਣ ਕੇ ਨਾਨਕ ਜੀ ਪ੍ਰਸੰਨ ਹੋ ਗਏ। ਬਾਬਾ ਬੁੱਢਾ ਜੀ ਨੂੰ ਸਮਝ ਆ ਗਈ ਕਿ ਜੋ ਆਗਿਆ ਪਾਲਨ Bhai Lehna Ji ਕਰਦੇ ਨੇ ਉਹ ਮੈਂ ਨਹੀਂ ਕਰ ਸਕਦਾ, ਇਸੇ ਕਰਕੇ ਲਹਿਣਾ ਜੀ ਗੁਰਗੱਦੀ ਦੇ ਅਧਿਕਾਰੀ ਨੇ। ਬਾਬਾ ਬੁੱਢਾ ਜੀ ਦੇ ਮਨ 'ਚ ਵੀ ਜੋ ਸੰਸਾ ਸੀ ਉਹ ਨਿਵਰਤ ਹੋ ਗਿਆ। ਇਹ ਸਾਰੀ ਲੀਲਾ ਬਾਬਾ ਬੁੱਢਾ ਜੀ ਦੇ ਸੰਸੇ ਨੂੰ ਨਿਵਰਤ ਕਰਨ ਲਈ ਨਾਨਕ ਜੀ ਨੇ ਕੀਤੀ ਸੀ। ਫਿਰ ਇੱਕ ਦਿਨ ਨਾਨਕ ਜੀ ਨੇ ਇਹ ਨਿਸ਼ਚਾ ਕੀਤਾ ਕਿ ਬਾਬਾ ਲਹਿਣਾ ਜੀ ਨੂੰ ਗੁਰਗੱਦੀ ਦੇ ਦਿੱਤੀ ਜਾਵੇ। ਗੁਰਗੱਦੀ ਦੇਣ ਤੋਂ ਪਹਿਲਾਂ ਨਾਨਕ ਜੀ ਨੇ ਇਹ ਬਚਨ ਨਾਨਕ ਜੀ ਦੇ ਪ੍ਰਤੀ ਵਚਨ ਉਚਾਰਨ ਹੋਏ, ਜਿਤਨੀ ਨਿਸਾ ਬਿਤਾਈ ਰਾਉਰ, ਤਿਤਨੀ ਬੀਤੀ ਨਾ ਮੈਂ ਲਖ ਬਾਉਰ, ਅਬ ਜਿਤਨੀ ਰਾਖੀ ਸੋ ਰਹੀ, ਸਰਬ ਕਾਲ ਕੋ ਕਰਤਾ ਤੁਹੀ। ਇਹ ਸ਼ਰਧਾ ਭਾਵ ਲਹਿਣਾ ਜੀ ਦਾ ਨਾਨਕ ਜੀ ਦੇ ਪ੍ਰਤੀ ਸੀ। ਲਹਿਣਾ ਜੀ ਨਾਨਕ ਜੀ ਨੂੰ ਅਕਾਲ ਪੁਰਖ ਦਾ ਰੂਪ ਹੀ ਮੰਨਦੇ ਸੀ। ਫਿਰ ਇੱਕ ਦਿਨ ਨਾਨਕ ਜੀ ਨੇ ਲਹਿਣਾ ਜੀ ਨੂੰ ਬੁਲਾਇਆ, ਸਾਰੇ ਸਿੱਖਾਂ ਨੂੰ ਬੁਲਾਇਆ, ਆਪਣੇ ਪੁੱਤਰਾਂ ਨੂੰ ਵੀ ਬੁਲਾਇਆ। ਇੱਕ ਨਾਰੀਅਲ 5 ਪੈਸੇ ਭੇਟਾਂ ਰੱਖ ਕੇ ਅਤੇ ਨਾਰੀਅਲ ਰੱਖ ਕੇ 3 ਪਰਿਕਰਮਾ Bhai Lehna Ji ਦੀਆਂ ਕੀਤੀਆਂ।
ਤੇ ਆਪਣਾ ਮਸਤਕ ਲਹਿਣਾ ਜੀ ਦੇ ਅੱਗੇ ਝੁਕਾਇਆ। ਜਦੋਂ ਆਪਣਾ ਮਸਤਕ ਝੁਕਾਇਆ, ਲਹਿਣਾ ਜੀ ਬਹੁਤ ਸ਼ਰਮਸਾਰ ਹੋਏ। ਲਹਿਣਾ ਜੀ ਨੇ ਕਿਹਾ ਕਿ ਮੈਂ ਤੁਹਾਡਾ ਦਾਸ ਹਾਂ, ਤੁਸੀਂ ਮੇਰੇ ਅੱਗੇ ਮਸਤਕ ਝੁਕਾ ਦਿੱਤਾ ਹੈ, ਮੇਰੇ ਤੇ ਸਰੀਰ ਨੂੰ ਹੁਣ ਕੋਹੜ ਪੈ ਜਾਣਾ ਚਾਹੀਦਾ ਹੈ। ਜਦੋਂ ਇਹ ਸ਼ਬਦ ਸੁਣੇ ਤਾਂ ਨਾਨਕ ਜੀ ਨੇ ਕਿਹਾ, ਦੁਬਾਰਾ ਇਸ ਤਰ੍ਹਾਂ ਦੇ ਬੋਲ ਆਪਣੇ ਮੂੰਹੋਂ ਨਹੀਂ ਕੱਢਣੇ, ਹੁਣ ਤੁਸੀਂ ਮੇਰਾ ਹੀ ਰੂਪ ਹੋ, ਤੁਹਾਡੇ ਮੂੰਹੋਂ ਨਿਕਲੇ ਹੋਏ ਬੋਲ ਹੁਣ ਸੱਚ ਹੋਣਗੇ, ਜੋ ਵੀ ਬੋਲੋਗੇ ਉਹ ਸੱਚ ਹੋ ਜਾਣਗੇ, ਇਸ ਤਰ੍ਹਾਂ ਦੇ ਬੋਲ ਕਦੇ ਨਹੀਂ ਕੱਢਣੇ। ਹੁਣ ਤੁਸੀਂ ਮੇਰੇ ਅੰਗ ਤੋਂ ਪੈਦਾ ਹੋਵੋਗੇ, ਤਾਂ ਕਰਕੇ ਤੁਹਾਡਾ ਨਾਮ ਅੰਗਦ ਦੇਵ ਹੋਵੇਗਾ। ਤੁਹਾਡਾ ਸਰੀਰ ਹੁਣ ਮੇਰਾ ਬਖਸ਼ਿਆ ਹੋਇਆ ਹੈ, ਤੁਸੀਂ ਮੇਰਾ ਹੀ ਰੂਪ ਹੋ। ਸਾਰੇ ਸਿੱਖਾਂ ਨੂੰ ਹੁਕਮ ਕੀਤਾ ਕਿ ਤੁਸੀਂ ਵੀ ਇਹਨਾਂ ਦੇ ਅੱਗੇ ਨਤਮਸਤਕ ਹੋਵੋ। ਸਾਰੇ ਸਿੱਖਾਂ ਨੇ ਲਹਿਣਾ ਜੀ ਨੂੰ ਪ੍ਰਣਾਮ ਕੀਤੀ, ਪਰੰਤੂ ਨਾਨਕ ਜੀ ਦੇ ਪੁੱਤਰਾਂ ਨੇ ਨਹੀਂ ਕੀਤੀ। ਨਾਨਕ ਜੀ ਦੇ ਪੁੱਤਰਾਂ ਨੇ ਕਿਹਾ ਕਿ ਅਸੀਂ ਗੁਰੂ ਪੁੱਤਰ ਹਾਂ, ਅਸੀਂ ਇੱਕ ਸੇਵਾਦਾਰ ਦੇ ਅੱਗੇ ਸਿਰ ਝੁਕਾਉਣ ਦੇ ਚੰਗੇ ਨਹੀਂ ਲੱਗਦੇ। ਉਹ ਦੋਨੇ ਉੱਠ ਕੇ ਆਪਣੇ ਘਰ ਚਲੇ ਗਏ, ਪਰ ਸਾਰੇ ਸਿੱਖਾਂ ਨੇ ਲਹਿਣਾ ਜੀ ਨੂੰ ਆਪਣਾ ਗੁਰੂ ਮੰਨ ਲਿਆ ਅਤੇ ਨਾਨਕ ਜੀ ਵੀ ਬਹੁਤ ਪ੍ਰਸੰਨਤਾ ਨਾਲ ਲਹਿਣਾ ਜੀ ਨੂੰ ਗੁਰੂ ਗੱਦੀ ਦੇ ਕੇ ਗਲਵੱਕੜੀ ਵਿੱਚ ਪਾ ਲਿਆ। ਫਿਰ ਆਪਣੇ ਪਾਸ ਬਿਠਾ ਕੇ ਨਾਨਕ ਜੀ ਨੇ ਕਿਹਾ ਕਿ ਹੁਣ ਤੁਸੀਂ ਜੋ ਮੇਰੀ ਬਾਣੀ ਹੈ ਉਹ ਮੈਨੂੰ ਸੁਣਾਓ ਅਤੇ ਕਲਮਬੰਦ ਕਰੋ। ਅੰਗਦ ਜੀ ਨੇ ਸਾਰੀ ਬਾਣੀ ਕਲਮਬੰਦ ਕੀਤੀ। ਨਾਨਕ ਜੀ ਨੇ ਕਿਹਾ, ਇਸ ਬਾਣੀ ਦਾ ਨਾਮ ਹੁਣ ਜਪਜੀ ਸਾਹਿਬ ਰੱਖਿਆ ਜਾਂਦਾ ਹੈ। ਜਪ ਇਸ ਬਾਣੀ ਦਾ ਨਾਮ ਹੈ। ਹੁਣ ਇਸ ਜਪ ਬਾਣੀ ਨੂੰ ਵਿਚਾਰ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜੋ ਪੜ੍ਹੇਗਾ ਜਾਂ ਗ੍ਰਹਿਣ ਕਰੇਗਾ, ਉਹ ਪਰਮ ਗਤੀ ਦਾ ਅਧਿਕਾਰੀ ਹੋਵੇਗਾ। ਉਸ ਸਿੱਖ ਦਾ ਕੋਈ ਕੰਮ ਅਧੂਰਾ ਨਹੀਂ ਰਹੇਗਾ। ਜੋ ਵੀ ਜਪਜੀ ਸਾਹਿਬ ਦਾ ਪਾਠ ਅੰਮ੍ਰਿਤ ਵੇਲੇ ਇੱਕ ਮਨ ਹੋ ਕੇ ਕਰੇਗਾ ਅਤੇ ਇਸ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਉਤਾਰੇਗਾ, ਨਾਨਕ ਜੀ ਦਾ ਇਹ ਹੁਕਮ ਹੈ, ਨਾਨਕ ਜੀ ਦਾ ਇਹ ਬਖਸ਼ਿਸ਼ ਹੈ, ਵਰਦਾਨ ਹੈ ਕਿ ਉਹ ਇਸ ਸੰਸਾਰ ਵਿੱਚ ਕੋਈ ਵੀ ਕੰਮ ਉਸਦਾ ਅਟਕੇਗਾ ਨਹੀਂ ਤੇ ਉਹ ਬਾਅਦ ਵਿੱਚ ਸੱਚਖੰਡ ਦਾ ਅਧਿਕਾਰੀ ਹੋਵੇਗਾ। ਜਿਹੜਾ ਪੁਰਸ਼ ਬਾਣੀ ਦਾ ਅਭਿਆਸ ਕਰੇਗਾ, ਉਸ ਦਾ ਕੋਈ ਕਰਮ ਸ਼ੇਸ਼ ਨਹੀਂ ਰਹੇਗਾ। ਸ਼ਬਦ ਅਭਿਆਸ ਕੀਓ ਨਰ ਜਾਹੀ, ਰਹਿ ਨਾ ਕਰਨੋ ਕ੍ਰਿਤ ਕੁਛ ਤਾਹੀ। ਇਸ ਤਰ੍ਹਾਂ ਜਪਜੀ ਸਾਹਿਬ ਦਾ ਮਹੱਤਵ ਨਾਨਕ ਜੀ ਨੇ ਦੱਸਿਆ। ਧੰਨਵਾਦ।